ਹਾਂ, ਚਿੱਟਾ ਲੈ ਕੇ ਆ ਰਿਹਾ ਸੀਗਾ ਜੀ ਉਰੋਂ।
ਕਿੱਥੋਂ?
ਆਵਲੇ ਕੁਆਟਰ ਤੋਂ ਜੀ।
ਕੀ ਨਾ ਕੀ ਤੋਂ ਲੈ ਕੇ ਆ ਰਹੇ ਸੀ?
ਅਹ ਚੋਪੜਾ ਤੇ ਮੀਤ ਜੀ, ਦੋਨੇ ਜਣਿਆਂ ਤੋਂ। ਤੇ ਇੱਧਰੋਂ ਲੈ ਕੇ ਆ ਰਹੇ, ਇੱਥੇ ਬਾਈ ਹੋਰੀ ਖੜੇ ਸੀਗੇ ਜੀ ਮਹੱਲੇ ਵਾਲੇ, ਇਹਨਾਂ ਨੇ ਮੈਨੂੰ ਰੋਕ ਲਿਆ ਸੀਗਾ ਜੀ।
ਹੂੰ। ਹੂੰ।
ਤੇ ਮੇਰੇ ਕੋਲ ਅਹ, ਚਿੱਟਾ ਸੀਗਾ ਜੀ ਜੇਬ 'ਚ। ਮੇਰੇ ਕੋਲ ਜੇਬ 'ਚ ਸੀਗਾ ਜੀ ਚਿੱਟਾ। ਹਾਂਜੀ।
ਤੇ ਫਿਰ ਕੀ ਹੁਣ ਕ- ਕੁੱਟਿਆ ਵੀ ਹੈ ਤੈਨੂੰ?
ਹਾਂਜੀ।
ਤੇ ਕਿੰਨੇ ਕੁ ਵਾਰ, ਕਿੰਨੇ ਚਿਰ ਤੋਂ ਨਸ਼ਾ ਕਰ ਰਹੇ ਹੋ?
ਕਿੰਨੀ ਦੇਰ ਤੋਂ ਨਸ਼ਾ ਕਰ ਰਹੇ ਹੋ?
ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ ਹੋ ਗਏ।
ਹਾਂਜੀ।
ਇਹਨਾਂ ਤੋਂ ਹੀ ਲੈਂਦੇ ਆ ਰਹੇ ਆ ਕਿ ਹੋਰ ਵੀ?
ਨਹੀਂ ਨਹੀਂ, ਹੋਰ ਜਿਵੇਂ ਜਿਵੇਂ ਕੋਈ ਵੇਚਦਾ ਰਹਿੰਦਾ ਜੀ, ਵਾਧੂ ਬਹੁਤ ਸਾਰਾ।
ਇਹਨਾਂ ਦੇ ਸੰਪਰਕ ਚ ਕਦੋਂ ਤੋਂ ਆਏ?
ਮਹੀਨਾ ਕੁ ਹੋ ਗਿਆ ਹੋਊਗਾ ਜੀ।
ਅੱਜ ਇਹਨਾਂ ਨੇ ਕਿੱਥੇ ਬੁਲਾਇਆ ਸੀ?
ਇੱਥੇ ਹੀ ਬੁਲਾਇਆ ਸੀ ਅਕਵਾਡਰਾਂ ਕੋਲ ਜੀ।
ਤੇ ਹੁਣ ਕਿੱਥੇ ਨੇ ਉਹ?
ਉਹ ਤਾਂ ਭੱਜ ਗਈ ਮੈਨੂੰ ਦੇਖ ਕੇ, ਮੈਂ ਇੱਧਰੋਂ ਆ ਰਿਹਾ ਸੀਗਾ ਜੀ, ਉਦੋਂ ਇਹਨਾਂ ਨੇ ਰੋਕ ਲਿਆ ਜੀ।
ਭੱਜ ਗਏ ਉਹ?
ਹਾਂਜੀ।
ਕਿੰਨੇ ਦਾ ਲਿਆ ਸੀ ਤੁਸੀਂ ਨਸ਼ਾ?
ਅੱਠ ਸੌ ਰੁਪਏ ਦਾ ਜੀ।
ਅੱਠ ਸੌ। ਕਿੰਨਾ ਹੁੰਦਾ ਉਹ?
ਮੈਂ ਤਾਂ ਪਤਾ ਨਹੀਂ ਉਹਨਾਂ ਨੇ ਕਾਗਜ਼ 'ਚ ਦੇ ਦਿੱਤਾ ਸੀ।
ਕਿੰਨੇ ਗ੍ਰਾਮ ਕਿੰਨਾ ਹੁੰਦਾ?
ਗ੍ਰਾਮ ਨਹੀਂ ਹੁੰਦਾ ਜੀ।
ਸੋਲਾਂ ਮਿਲੀ ਕਿੰਨਾ ਹੁੰਦਾ?
ਆਹ ਸੀ ਜੀ। ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿਲੀ।
ਹਾਂਜੀ।
ਤੇ ਰੋਜ਼ ਹੀ ਲਾਣ ਤੁਸੀਂ ਫਿਰ?
ਹਾਂਜੀ।
ਤੇ ਪੂਰਾ ਕਿੱਥੋਂ ਕਰਦੇ ਹੋ ਪੈਸਾ?
ਕੰਮ ਕਰਦੇ Private.
ਕੀ ਕੰਮ ਕਰਦੇ?
ਮੈਂ ਐਕਸਰੇ ਦਾ ਕੰਮ ਕਰਦਾ ਜੀ।
ਐਕਸਰੇ ਦਾ?
ਹਾਂਜੀ।
ਐਕਸਰੇ ਕਿਹੜੇ Private ਦਾ ਤੇ ਹੱਥ Private ਹਸਪਤਾਲ 'ਚ।
Private ਹਸਪੀਟਲ 'ਚ। ਹਾਂਜੀ।
ਤੇ ਹੁਣ ਪ- ਪੁਲਿਸ ਨੂੰ ਅਹ, ਪੁਲਿਸ ਨੇ ਕਦੇ ਤੁਹਾਨੂੰ ਅਰੈਸਟ ਨਹੀਂ ਕੀਤਾ ਜਾਂ ਫੜਿਆ ਨਹੀਂ, ਕਦੇ ਰੋਕਿਆ ਨਹੀਂ ਜਾਂ ਨਸ਼ਾ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਹੈ ਜੀ ਦਵਾਈ ਲੈਂਦੇ। ਹਾਂਜੀ। ਇੱਕ ਵਾਰ ਸੈਂਟਰ ਵੀ ਗਿਆ ਸੀਗਾ ਜੀ ਦਸ ਦਿਨ।
ਹੁਣ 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 ਤੁਹਾਨੂੰ ਪੁਲਿਸ ਅਰੈਸਟ ਕਰਨ ਦੇ ਲਈ ਪਹੁੰਚ ਗਈ ਆ ਤਾਂ ਫਿਰ ਤੁਸੀਂ ਕੀ ਕੀ ਦੱਸ ਦੱਸ ਦਿਓਗੇ ਕਿ
ਨਹੀਂ, ਸਾਰੇ ਇਹਨਾਂ ਨੂੰ ਇਨਕੁਆਰੀ ਦੇਵਾਂਗੇ, ਜਿਹੜੇ ਜਿਹੜੇ ਵੇਚਦੇ ਸਾਰੇ ਉਹ ਕਰਾ ਦਾਂਗੇ, ਕਰਾ ਦਾਂਗੇ, ਜਿਹੜੇ ਤੇ ਵੇਚਦੇ ਪੀਣਾ ਛੱਡ ਦਾਂਗੇ, ਦਵਾਈ ਦੇ ਦਾਂਗੇ।
ਆਪ ਨਸ਼ਾ ਛੱਡਣ ਦੀ ਕੋਸ਼ਿਸ਼ ਕਰੋਗੇ ਤੁਸੀਂ ਫਿਰ?
ਹਾਂਜੀ ਕਰੋ ਬਿਲਕੁਲ ਜੀ, ਪੁਲਿਸ ਦਾ ਸਾਥ ਦੇਵਾਂਗੇ ਜੀ।
ਚਲੋ।
ਅਹ, ਕੀ ਅੱਛਾ ਕੀ ਨਾਮ ਕੀ ਹੈ?
ਮੇਰਾ ਨਾਮ ਵਿੱਕੀ ਹੈ ਜੀ।
ਇਹ ਜੀ ਕੀ ਅਹ, ਹੋਇਆ ਕੀ ਹੈ, ਕੀ ਮਾਹੌਲ?
ਮੋਲ ਸਰ ਜੀ ਇਹ ਹੈ, ਸਾਡੇ ਗੋਪਾਲ ਨਗਰ ਦੇ ਵਿੱਚ ਹੀ ਬਹੁਤ ਜ਼ਿਆਦਾ ਚਿੱਟਾ ਵਿਕਦਾ ਜੀ।
ਹੂੰ।
ਘੱਟੋ ਘੱਟ ਮਹੀਨਾ ਡੇਢ ਮਹੀਨਾ ਹੋ ਗਿਆ।
ਹੂੰ।
ਤੇ ਇੱਥੇ ਰੋਜ਼ ਦੇ ਮੰਨ ਕੇ ਚੱਲੋ ਸੌ ਡੇਢ ਸੌ ਮੁੰਡਾ ਡੇਲੀ ਆਉਂਦੀ ਇੱਥੇ ਚਿੱਟਾ ਲੈਣ। ਸਾਨੂੰ ਅ, ਮੰਨ ਕੇ ਚੱਲੋ ਅਸੀਂ ਗਰਾਊਂਡ ਦੇ ਵਿੱਚ ਖੜਨਾ ਸਾਡਾ ਪਰੇਸ਼ਾਨ ਹੋ ਜਾਂਦਾ ਜੀ।
ਹੂੰ।
ਸਾਡੇ ਆਸੇ-ਪਾਸੇ ਘਰ ਆ, ਸਾਡੇ ਆਪ ਦੇ ਰਿਸ਼ਤੇਦਾਰਾਂ ਦੇ ਸਾਰਿਆਂ ਦੇ ਘਰ ਹੈ ਜੀ। ਬੱਚੇ ਬਾਹਰ ਨਿਕਲਦੇ, ਪੁਲਿਸ ਆਉਂਦੀ ਹੈ, ਟੱਪਦੀ ਹੈ, ਡਰਦੇ ਮਾਰੀ ਅੰਦਰ ਭੱਜ ਜਾਂਦੇ ਜੀ, ਤੇ ਪੁਲਿਸ ਆ ਗਈ, ਪੁਲਿਸ ਆ ਗਈ। ਤੇ ਜਿਹੜੀ ਰਾਤ ਨੂੰ ਜਾਂ ਸਵੇਰੇ ਜਿਹੜੀ ਪੀਸੀਆਰ ਆਉਂਦੀ ਹੈ, ਉਹਨਾਂ ਨੂੰ ਅਸੀਂ ਕੰਪਲੀਟ ਵੀ ਕੀਤੀ ਵੀ ਤੁਸੀਂ ਸਰ ਜੀ ਇਹ ਸਾਡੇ ਚਿੱਟਾ ਵਿਕਦਾ ਹੈ, ਤੁਸੀਂ ਇਹਨਾਂ ਨੂੰ ਰੋਕੋ ਜੀ। ਉਹ ਕਹਿੰਦੇ ਤੁਸੀਂ ਇੱਕ ਸੌ ਬਾਰਾਂ ਤੇ ਫੋਨ ਕਰੋ ਜੀ। ਜਿਹਦੇ ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ ਤੇ ਉਹ ਮੌਕੇ ਤੇ ਕਹਿੰਦੇ ਜੀ ਤੁਸੀਂ ਮੌਕੇ ਤੇ ਕਹਿੰਦੇ ਸਾਨੂੰ ਵੀ ਤੁਸੀਂ ਮੌਕੇ ਤੇ ਉਹਨਾਂ ਦੀ ਜੇਬ 'ਚ ਬਰਾਮਦ ਹੁੰਦਾ ਮੌਕੇ ਤੇ। ਸਾਨੂੰ ਕਿਹਾ ਅਸੀਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ ਵੀ ਜੇਬ 'ਚ ਹੈਗਾ ਕਿ ਨਹੀਂ ਹੈਗਾ, ਲੇਕਿਨ ਉਹ ਵੇਚਦੇ ਜ਼ਰੂਰ ਆ, ਲਿਆ ਮੌਕੇ ਤੇ ਲੈ ਆਉਂਦੇ ਆ।
ਅੱਜ ਦਾ ਕੀ ਵਾਕਿਆ ਹੋਇਆ ਅੱਜ ਕੀ ਹੋਇਆ?
ਜਿਹੜਾ ਅ- ਅੱਜ ਹੋਇਆ ਸਰ, ਅਸੀਂ ਆਪ ਟਰੈਪ ਲਾਇਆ ਇਹਨਾਂ ਤੇ, ਜਿਹੜੇ ਮੇਰੇ ਯਾਰ ਦੋਸਤ ਆ ਪੰਜ ਸੱਤ ਜਣੇ, ਵੀ ਕਿੰਨੇ ਕੁ ਜਣੇ ਲੈਣ ਆਉਂਦੇ ਆ। ਚਾਰ ਪੰਜ ਜਣੇ ਸੀਗੇ ਸਰ ਜੀ, ਉਹ ਤਾਂ ਮੌਕੇ ਤੇ ਗਏ ਭੱਜ, ਇੱਕ ਫੜ ਲਿਆ ਸਰ ਜੀ ਅਸੀਂ ਜਿਹੜਾ ਲੈ ਕੇ ਆ ਰਹੇ ਸੀ ਉੱਥੋਂ।
ਹੋਰ ਕੀ ਬਰਾਮਦ?
ਆਹ ਸਰ ਬਰਾਮਦ ਕੀਤਾ ਸੀ ਚਿੱਟਾ। ਆਹ ਦੇਖੋ।
ਤੇ ਚਿੱਟਾ ਤੁਸੀਂ ਬਰਾਮਦ ਹਾਂ।
ਹਾਂਜੀ ਹਾਂਜੀ।
ਆ ਮੌਕੇ ਤੋਂ ਕੀਤਾ ਮੁੰਡੇ ਦਾ ਬਰਾਮਦ।
ਠੀਕ ਹੈ।
ਆਇਆ ਓਏ, ਥਾਣੇ ਕਨਾਲ ਲੈ ਕੇ ਚੱਲੇ, ਕੋਈ ਨਹੀਂ।
ਹੋ ਗਈ ਤੁਹਾਨੂੰ? ਨਹੀਂ ਨਹੀਂ, ਅ, ਇੱਕ ਮਿੰਟ, ਇਹਨਾਂ ਨੇ ਤੁਹਾਨੂੰ ਇਤਲਾ ਜਿਵੇਂ ਦਿੱਤੀ ਹੈ, ਕਿੰਨੇ ਕੁ ਸਮੇਂ ਪਹਿਲਾਂ ਦਿੱਤੀ ਹੈ ਜੀ?
ਬਸ ਆਹ ਸੱਤ ਅੱਠ ਮਿੰਟ ਹੋਏ ਜੀ ਹੁਣ ਸਾਨੂੰ ਜੀ, ਇੱਥੇ ਜਿਵੇਂ ਚੌਂਕ 'ਚ।
ਅੱਛਾ।